ਅੱਜ ਤੁਹਾਨੂੰ ਆਹ ਪੀੜ੍ਹੀ ਦਾ ਡਿਜ਼ਾਇਨ ਦੱਸਾਂਗੇ, ਬਹੁਤ ਹੀ ਸੌਖਾ ਬਣਾਉਣਾ ਤੇ ਨਵਾਂ ਡਿਜ਼ਾਇਨ ਹੈ ਬਿਲਕੁਲ। ਦੇਖੋ ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਣੇ ਆ ਤੇ ਬਿਲਕੁਲ ਨਵਾਂ ਡਿਜ਼ਾਇਨ ਆ ਇਹ, YouTube 'ਤੇ ਤੁਸੀਂ ਵੇਖਿਆ ਨਹੀਂ ਹੋਣਾ ਜਿਹੜਾ ਡਿਜ਼ਾਇਨ ਅਸੀਂ ਬਣਾਇਆ। ਤੇ ਇਹ ਇੱਕ ਕਲਰ ਦੀ ਵੀ, ਇਸ ਕਲਰ ਦੀ ਬਣ ਸਕਦੀ ਹੈ। ਜੇ ਇੰਨਾ ਬਣਾ ਕੇ ਤੁਸੀਂ ਇੰਨਾ ਇਹ ਬਣਾ ਕੇ ਤੇ ਫਿਰ ਆਹ ਲਾਇਆ ਤੇ ਇਹ ਸਾਰਾ ਵੀ ਬਣਾ ਸਕਦੇ ਹੋ। ਨਹੀਂ, ਇਸ ਤਰ੍ਹਾਂ ਤੁਸੀਂ ਡਿਜ਼ਾਇਨ ਬਣਾ ਸਕਦੇ ਹੋ, ਇੱਕ ਦੀ ਵੀ ਬਣਾ ਸਕਦੇ ਹੋ ਤੇ ਦੋ ਕਲਰਾਂ ਦੀ, ਤਿੰਨ ਵੀ ਬਣਾ ਸਕਦੇ ਹੋ। ਜਿਵੇਂ ਅਸੀਂ ਇਹੀ ਇੱਥੇ ਲਾ ਲਿਆ, ਇੱਥੇ ਤੁਸੀਂ ਹੋਰ ਕਲਰ ਵੀ ਲਾ ਸਕਦੇ ਹੋ। ਦੇਖੋ ਬਹੁਤ ਸੋਹਣਾ ਡਿਜ਼ਾਇਨ ਬਣ ਕੇ ਤਿਆਰ ਹੋਇਆ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੇ ਇਹੋ ਜਿਹਾ ਡਿਜ਼ਾਇਨ ਤੁਸੀਂ ਪਹਿਲਾਂ ਕਦੇ ਨਹੀਂ ਵੇਖਿਆ ਹੋਣਾ। ਇਹਦਾ ਮੰਜਾ ਵੀ ਬਣਾ ਸਕਦੇ ਹੋ, ਪੀੜ੍ਹੀ ਵੀ ਬਣਾ ਸਕਦੇ ਹੋ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਤੁਹਾਨੂੰ ਅਸੀਂ ਇਹ ਪੀੜ੍ਹੀ ਬਣਾਉਣੀ ਦੱਸਦੇ ਹਾਂ ਬਿਨਾਂ ਦੌਣ ਤੋਂ, ਤੇ ਨਵੇਂ ਤਰੀਕੇ ਦੀ ਪੀੜ੍ਹੀ ਬਣਾਵਾਂਗੇ ਆਪਾਂ। ਤੇ ਇਹਦੇ ਖਾਤਰ ਆਪਾਂ ਦੋ ਕਲਰ ਲਏ, ਭਾਵੇਂ ਇਸ ਕਲਰ ਦੀ ਬਣਾ ਲਓ, ਭਾਵੇਂ ਇਸ ਦੀ, ਤੇ ਜੇ ਦੋ ਪਾਉਣੇ ਆ ਦੋ ਵੀ ਪਾ ਸਕਦੇ ਹੋ। ਪਹਿਲਾਂ ਆਪਾਂ ਗੁਲਾਬੀ ਕਲਰ ਨੂੰ ਦੇਖੋ ਇੱਧਰ ਆਪਾਂ ਗੰਢ ਦੇ ਲਈ ਹੈ ਤੇ ਆਹ ਗੋਲਾ ਲਿਆਂਦਾ ਆਪਾਂ। ਦੇਖੋ ਬਹੁਤ ਹੀ ਸੌਖੇ ਤਰੀਕੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ। ਦੇਖੋ ਇਹ ਗੋਲਾ ਉੱਪਰਲੇ ਪਾਸੇ ਦੀ ਆਪਾਂ ਦੇਖੋ ਉੱਪਰਲੇ ਪਾਸੇ ਦੀ ਇਸ ਤਰੀਕੇ ਨਾਲ ਕੱਢਣਾ ਆਪਾਂ ਜਮਾਂ ਨਾਲੋਂ, ਤੇ ਆਪਾਂ ਹੁਣ ਇੱਧਰ ਲੈ ਜਾਣਾ ਇਹਨੂੰ। ਦੇਖੋ ਪੂਰੀ ਕੱਸ ਕੇ ਬਣਾਉਣੀ ਆ ਆਪਾਂ ਪੀੜ੍ਹੀ। ਦੇਖੋ ਇਹ ਧਾਗੇ ਨੂੰ ਆਪਾਂ ਇੱਧਰ ਲੈ ਜਾਣਾ। ਜੇ ਇਹਦੇ ਆਪਾਂ ਦੌਣ ਪਾਵਾਂਗੇ, ਦੌਣ ਬਿਲਕੁਲ ਛੋਟੀ ਰਹਿ ਜਾਊਗੀ। ਇੱਧਰੋਂ ਆਪਾਂ ਬੰਨੀ ਸੀ, ਦੇਖੋ ਇੱਧਰ ਵਿਖਾਉਣੇ, ਇੱਥੋਂ ਆਪਾਂ ਰੱਸੀ ਬੰਨੀ ਸੀਗੀ, ਇੱਧਰਲੇ ਪਾਵੇ ਕੋਲੇ ਲਿਆਏ ਅਸੀਂ। ਹੁਣ ਆਪਾਂ ਇੱਧਰ ਲੈ ਗਏ, ਇੱਧਰ ਆਪਾਂ ਥੱਲੇ ਦੀ ਗੋਲਾ ਕੱਢਣਾ ਉੱਤੋਂ ਦੀ ਲਿਆ ਕੇ। ਦੇਖੋ ਇਸ ਤਰੀਕੇ ਇਸ ਪਾਸੇ ਕੱਟਣਾ। ਹੁਣ ਆਪਾਂ ਇਸ ਪਾਸੇ ਉੱਤੋਂ ਦੀ ਲਿਜਾਣਾ। ਹੁਣ ਆਪਾਂ ਇਸ ਪਾਸੇ ਕੱਢਣਾ। ਹੁਣ ਇਹਨੂੰ ਆਪਾਂ ਥੱਲੇ ਦੀ ਲਿਆਉਣਾ। ਦੇਖੋ ਹੁਣ ਆਪਾਂ ਇੱਧਰ ਕੱਢ ਲੈਣਾ। ਹੁਣ ਆਪਾਂ ਇੱਧਰ ਫੇਰ ਲਿਆਏ।
ਹੁਣ ਆਪਾਂ ਇੱਧਰ ਲਾਈਏ। ਦੇਖੋ ਆਪਾਂ ਇੱਧਰ ਉੱਤੋਂ ਦੀ ਕੱਢ ਕੇ ਇੱਧਰ ਥੱਲੇ ਦੀ ਲਿਜਾਣਾ, ਦੇਖੋ ਇਸ ਤਰ੍ਹਾਂ ਇਹਨੂੰ ਉੱਤੋਂ ਦੀ ਕੱਢਣਾ। ਬਣਾਉਣੀ ਬਹੁਤ ਹੀ ਸੌਖੀ ਹੈ। ਇਹਨੂੰ ਤੁਸੀਂ ਤਾਰਾਂ ਹੁੰਦੀਆਂ ਜਿਹੜੀਆਂ ਕੁਰਸੀਆਂ ਬੁਣਨ ਵਾਲੀਆਂ, ਉਹਨਾਂ ਨਾਲ ਵੀ ਬਣਾ ਸਕਦੇ ਹੋ। ਦੇਖੋ ਹੁਣ ਇੱਧਰ ਇੱਧਰ ਕੱਢ ਲਿਆ ਆਪਾਂ, ਹੁਣ ਆਪਾਂ ਇੱਧਰ ਲਾਈਏ। ਇਹ ਆਪਾਂ ਉੱਤੋਂ ਦੀ ਲਿਆਂਦਾ, ਦੇਖੋ ਇੱਧਰ ਦੀ ਗੋਲਾ ਪਾ ਕੇ ਕੱਢ। ਹੁਣ ਆਪਾਂ ਇੱਧਰ ਉੱਤੋਂ ਦੀ ਕੱਢ ਕੇ ਇੱਧਰ ਆਪਾਂ ਥੱਲੇ ਦੀ ਲਿਜਾਵਾਂਗੇ। ਦੋ ਦੋ ਰੱਸੀਆਂ ਪੈ ਗਈਆਂ ਦੇਖੋ। ਹੁਣ ਆਪਾਂ ਇੱਧਰ ਦੀ ਕੱਢ ਕੇ ਪੂਰੀ ਕੱਸ ਕੇ ਬਣਾਉਂਗੇ। ਦੇਖੋ ਇੱਧਰ ਆਪਾਂ ਉੱਤੋਂ ਦੀ ਲਿਜਾਣੀ ਹੈ, ਥੱਲੇ ਦੀ ਕੱਢ ਕੇ ਹੁਣ ਆਪਾਂ ਥੱਲੇ ਦੀ ਲਗਾਏ। ਦੇਖੋ ਹੁਣ ਆਪਾਂ ਇਸ ਤਰ੍ਹਾਂ ਇੱਧਰ ਆਪਾਂ ਉੱਤੋਂ ਦੀ ਕੱਢਣੀ। ਬਹੁਤ ਹੀ ਸੋਹਣੀ ਪੀੜ੍ਹੀ ਬਣੂਗੀ ਇਹ। ਇਹ ਉੱਤੋਂ ਦੀ ਲਿਆਏ ਆ, ਪੂਰੀ ਕੱਸ ਕੇ ਬਣੀ ਜਾਣੀ ਹੈ। ਦੇਖੋ ਇਹਨੂੰ ਥੱਲੇ ਦੀ, ਦੇਖੋ ਐਂ ਥੱਲੇ ਦੀ ਕੱਢ ਕੇ ਇੱਧਰ ਤੇ ਇੱਧਰ ਥੱਲੇ ਦੀ ਜਾਊ। ਦੇਖੋ ਇੱਧਰ ਤੇ ਇੱਧਰ ਥੱਲੇ ਦੀ, ਇੱਧਰ ਉੱਤੋਂ ਦੀ ਆਇਆ ਕਰੋ। ਆਹ ਉੱਤੋਂ ਦੀ ਆਈ ਹੈ, ਹੁਣ ਆਹ ਥੱਲੇ ਦੀ ਆ। ਦੇਖੋ ਐਂ ਗੋਲਾ ਕੱਢ ਕੇ ਇਹਨੂੰ ਇਸ ਤਰ੍ਹਾਂ ਅੰਦਰਲੇ ਪਾਸੇ ਰੱਖਣਾ। ਹੁਣ ਅੰਦਰਲੇ ਪਾਸੇ ਦੀ, ਬਾਹਰਲੇ ਪਾਸੇ ਦੀ ਤੇ ਇੱਧਰ ਵੀ ਬਾਹਰਲੇ ਪਾਸੇ ਐਂ ਜਾਊ। ਦੇਖੋ ਇਹ ਤੁਸੀਂ ਮੰਜਾ ਵੀ ਬਣਾ ਸਕਦੇ ਹੋ। ਹੁਣ ਉੱਤੋਂ ਦੀ ਆਈ ਹੈ, ਦੇਖੋ ਆ ਵੇਖ, ਇੱਧਰ ਵੀ ਉੱਤੋਂ ਦੀ ਦੇਖੋ। ਇਹ ਅੰਦਰਲੇ ਪਾਸੇ ਦੀ ਬਾਹਰ ਆ ਗਈ, ਦੇਖੋ ਹੁਣ ਥੱਲੇ ਦੀ ਜਾਊ, ਦੇਖੋ ਹਾਂ ਇੱਧਰ ਵੀ ਥੱਲੇ ਦੀ। ਬਹੁਤ ਸੋਹਣਾ ਡਿਜ਼ਾਇਨ ਬਣੂਗਾ ਇਹ। ਦੇਖੋ ਇਹ ਉੱਪਰ ਦੀ ਜਾਊਗਾ, ਇਹ ਥੱਲੇ ਦੀ, ਇਹ ਹੁਣ ਤਾਂ ਉੱਤੋਂ ਦੀ ਜਾਊ। ਦੇਖੋ ਇਸ ਤਰ੍ਹਾਂ ਹੀ ਬਣੀ ਜਾਊਗੀ। ਜਦੋਂ ਬਣ ਗਈ ਫੇਰ ਡਿਜ਼ਾਇਨ ਬਹੁਤ ਸੋਹਣਾ ਲੱਗੂਗਾ। ਆਹ ਉੱਤੋਂ ਦੀ ਆਈ, ਇੱਧਰ ਤੇ ਇੱਧਰ ਉੱਤੋਂ ਦੀ, ਇੱਧਰ ਤੇ ਇੱਧਰ ਥੱਲੇ ਦੀ। ਦੇਖੋ ਆਹ ਥੱਲੇ ਦੀ ਆਉਂਦੀ ਹੈ, ਇੱਧਰ ਵੀ ਆਹ ਥੱਲੇ, ਆਹ ਉੱਤੋਂ ਦੀ, ਇੱਧਰ ਵੀ ਆਹ ਉੱਤੋਂ ਦੀ।
ਇਹ ਬਣਾ ਲੈਂਦੇ, ਬਣਾ ਕੇ ਤੁਹਾਨੂੰ ਦਿਖਾਉਣੇ ਆ ਫਿਰ। ਹੋਰ ਜਦੋਂ ਥੋੜ੍ਹੀ ਜਿਹੀ ਬਣ ਗਈ ਡਿਜ਼ਾਇਨ ਜਾਂ ਉਦੋਂ ਆ ਜਾਊਗਾ, ਫਿਰ ਵਿਖਾਉਣੇ ਆ। ਦੇਖੋ ਜੀ, ਆਪਾਂ ਇੱਕ ਕਲਰ ਇਹ ਲਾ ਲਿਆ ਅਤੇ ਹੁਣ ਆਪਾਂ ਦੂਜਾ ਕਲਰ ਲਾਵਾਂਗੇ। ਤੁਸੀਂ ਇੱਕ ਕਲਰ ਦੀ ਬਣਾ ਸਕਦੇ ਹੋ, ਅਸੀਂ ਦੋ ਕਲਰ ਦੀ ਬਣਾਵਾਂਗੇ। ਦੇਖੋ, ਇੱਥੇ ਆਪਾਂ ਗੰਢ ਦੇਵਾਂਗੇ। ਇਹਨੂੰ ਆਪਾਂ ਢਿੱਲੀ ਨਹੀਂ ਹੋਣ ਦੇਣਾ। ਦੇਖੋ, ਇਹ ਦੋ ਕਲਰ 'ਚ ਬਹੁਤ ਸੋਹਣੀ ਲੱਗੂਗੀ, ਇੱਕ ਕਲਰ 'ਚ ਵੀ ਬਹੁਤ ਸੋਹਣੀ ਲੱਗੂਗੀ। ਦੇਖੋ ਜੀ, ਇਹ ਉੱਪਰ ਦੀ ਆਇਆ ਅਤੇ ਜਿਹੜੀ ਗੰਢ ਆਪਣੀ ਥੱਲੇ ਥੱਲੇ ਆ ਜਾਣੀ ਆ। ਦੇਖੋ, ਇਹ ਤੁਹਾਨੂੰ ਦਿਖਾਉਣ ਦੇ ਮਾਰੇ ਅਸੀਂ ਥੱਲੇ ਦੀ ਗੋਲਾ ਕੱਢਦੇ ਨਹੀਂ ਤਾਂ ਅਸੀਂ ਪੀੜ੍ਹੀ ਚੱਕ ਕੇ, ਕਿਉਂ ਛੋਟੀ ਹੈ, ਅੰਦਰ ਦੀ ਕੱਢਿਆ। ਹੁਣ ਇਹ ਜਾਊਗਾ ਬਾਹਰ ਦੀ। ਦੇਖੋ, ਬਾਹਰ ਦੀ ਇੱਧਰ। ਹੁਣ ਇਹ ਥੱਲੇ ਦੀ ਗਿਆ ਸੀ, ਹੁਣ ਇਹ ਉੱਪਰ ਦੀ ਜਾਊ। ਦੇਖੋ, ਹੁਣ ਅਸੀਂ ਤਾਂ ਵੀ ਲਿਜਾ ਸਕਦੇ ਹਾਂ ਇਹਨੂੰ ਐਂ। ਦੇਖੋ, ਇਸ ਡਿਜ਼ਾਈਨ ਦਾ ਤੁਸੀਂ ਮੰਜਾ ਵੀ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਊਗਾ ਇਹ। ਥੱਲੇ ਦੀ ਆ ਕੇ ਇਸ ਤਰ੍ਹਾਂ ਤੁਸੀਂ ਬਣਾਈ ਜਾਣਾ। ਇਹ ਬਣਾ ਲੈਂਦੇ ਹਾਂ ਅਸੀਂ, ਦੂਜਾ ਕਲਰ ਲਾ ਕੇ ਤੁਹਾਨੂੰ ਦਿਖਾਤਾ ਵੀ ਦੂਜਾ ਕਲਰ ਵੀ ਉਸੇ ਤਰ੍ਹਾਂ ਹੀ। ਇਹ ਉੱਤੋਂ ਦੀ ਆਇਆ ਸੀ, ਹੁਣ ਥੱਲੇ ਦੀ ਜਾਊ। ਇਸ ਤਰ੍ਹਾਂ ਆਪਾਂ ਬਣਾ ਕੇ ਤੁਹਾਨੂੰ ਫਿਰ ਸਾਰੀ ਫੇਰ ਵਿਖਾਵਾਂਗੇ ਵੀ ਜਦੋਂ ਬਣ ਗਈ ਕਿੱਡੀ ਕੁ ਸੋਹਣੀ ਲੱਗਦੀ ਹੈ। ਇਹਨੂੰ ਬਣਾ ਲੈਂਦੇ ਹਾਂ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਪੀੜ੍ਹੀ ਬਣ ਕੇ ਤਿਆਰ ਹੈ ਦੇਖੋ। ਅਤੇ ਆਪਾਂ ਲਾਸਟ ਦੀਆਂ ਇਹ ਰੱਸੀਆਂ ਰਹਿ ਗਈਆਂ ਆਪਣੀਆਂ। ਪਹਿਲਾਂ ਆਪਾਂ ਹਰਾ ਕਲਰ ਜੋੜਿਆ ਸੀ, ਫਿਰ ਅਸੀਂ ਰੈੱਡ ਗੁਲਾਬੀ ਕਲਰ ਫਿਰ ਪਾ ਲਿਆ। ਦੇਖੋ, ਬਹੁਤ ਸੋਹਣਾ ਡਿਜ਼ਾਇਨ ਲੱਗਦਾ ਇਹ। ਦੇਖੋ ਜੀ, ਇਸ ਤਰ੍ਹਾਂ ਇਹ ਜਮਾਂ ਬੰਦ ਹੋ ਜੂਗੀ।
ਦੇਖੋ, ਤੁਸੀਂ ਇਹਨੂੰ ਇਸ ਤਰ੍ਹਾਂ ਦੇਖੋ, ਆ ਲਾਸਟ ਰੱਸੀ ਰਹੀ। ਦੇਖੋ, ਇਹਨੂੰ ਇੱਧਰ ਸਿੱਧੇ ਪਾਸੇ ਬਣ ਗਈ ਹੈ ਤੇ ਉਲਟੇ ਪਾਸੇ ਤੁਹਾਨੂੰ ਦਿਖਾਉਣੀ। ਇਹਨੂੰ ਇੱਥੇ ਆਪਾਂ ਬੰਦ ਕਰ ਦੇਣਾ। ਦੇਖੋ, ਇੱਥੇ ਇਹਨੂੰ ਗੰਢ ਦੇ ਦੇਣੀ ਆਪਾਂ। ਦੇਖੋ ਜੀ, ਤੁਸੀਂ ਇਹ ਇੱਕ ਕਲਰ ਦੀ ਬਣਾ ਸਕਦੇ ਹੋ, ਜਿਵੇਂ ਗੁਲਾਬੀ ਸੀ, ਸਾਰੇ ਗੁਲਾਬੀ ਦੀ ਬਣਾ ਸਕਦੇ ਹੋ। ਜੇ ਆਹ ਨਹੀਂ ਪਾਉਣਾ ਸੀ, ਇੱਥੇ ਸਾਰਾ ਹਰਾ ਵੀ ਪਾ ਸਕਦੇ ਹੋ। ਇੱਥੇ ਅਸੀਂ ਡਿਜ਼ਾਈਨ ਬਣਾ ਲਿਆ। ਦੇਖੋ, ਇੱਥੇ ਅਸੀਂ ਗੁਲਾਬੀ ਬਣਾਤਾ, ਬਹੁਤ ਸੋਹਣਾ ਡਿਜ਼ਾਈਨ ਲੱਗਦਾ। ਇਹਦਾ ਮੰਜਾ ਵੀ ਬਣਾ ਸਕਦੇ ਹੋ ਤੁਸੀਂ ਤੇ ਪੂਰੀ ਇਹ ਕਸਮੀ ਹੈ। ਦੇਖੋ, ਕੋਈ ਇਹ ਢਿੱਲੀ ਨਹੀਂ ਗੀ ਤੇ ਬਹੁਤ ਸੋਹਣਾ ਡਿਜ਼ਾਈਨ ਹੈ। ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।